ਸ਼੍ਰੀ ਸੰਤੋਸ਼ੀ ਮਾਤਾ ਮੰਦਰ ਪਟੇਲ ਕਲੋਨੀ ਵਿੱਚ ਮਨਾਇਆ ਗਿਆ ਮਾਤਾ ਜੀ ਦਾ ਇਕਤਾਲੀਵਾਂ ਮੂਰਤੀ ਸਥਾਪਨਾ ਦਿਹਾੜਾ, ਜਿਸ ਦੇ ਵਿੱਚ ਮੁੱਖ ਮਹਿਮਾਨ ਪ੍ਰਵੀਨ ਛਾਬੜਾ ਜੀ ਦੇ ਨਾਲ ਸਾਥੀ ਪਹੁੰਚੇ ਨੇ ਔਰ ਮੰਦਰ ਦੇ ਵਿੱਚ ਮੈਡੀਕਲ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਗਿਆਨ ਸਾਗਰ ਟੀਮ ਪੁੱਜੀ ਹੈ ਤੇ ਸੈਂਕੜੇ ਮਰੀਜ਼ਾਂ ਦਾ ਚੈੱਕਅਪ ਕੀਤਾ ਗਿਆ।
ਪ੍ਰਧਾਨ, ਸੰਤੋਸ਼ੀ ਮਾਤਾ ਮੰਦਰ ਸਭਾ, ਪਟੇਲ ਕਲੋਨੀ।
ਸਰ, ਅੱਜ ਕੈਂਪ ਲਾਇਆ ਤੇ ਜਾਣਕਾਰੀ ਦਿਓ।
ਅੱਜ ਸੰਤੋਸ਼ੀ ਮਾਤਾ ਮੰਦਰ ਦਾ ਇਕਤਾਲੀਵਾਂ ਮੂਰਤੀ ਸਥਾਪਨਾ ਦਿਵਸ ਦੇ ਉਪਲਬਧ ਉਪਲਕਸ਼ ਵਿੱਚ ਮੈਡੀਕਲ ਕੈਂਪ ਲਗਾਇਆ ਹੈ, ਜਿਸ ਵਿੱਚ ਗਿਆਨ ਸਾਗਰ ਦੇ ਮਾਹਰ ਡਾਕਟਰ ਇੱਥੇ ਪਹੁੰਚੇ ਹੈ। ਇਹਨਾਂ ਦੀ ਸਹਾਇਤਾ ਦੇ ਲਈ, ਸਾਡੀ ਸਹਾਇਤਾ ਦੇ ਲਈ ਐਂਟੀ ਕ੍ਰਾਈਮ ਵੱਲੋਂ ਵੀ ਸਹਿਯੋਗ ਕੀਤਾ ਜਾ ਰਿਹਾ ਹੈ।
ਕਿੰਨਵਾਂ ਕੈਂਪ ਆ ਤੁਹਾਡਾ?
ਇਹ ਇਕਤਾਲੀਵਾਂ ਕੈਂਪ, ਇਕਤਾਲੀਵਾਂ ਮੂਰਤੀ ਸਥਾਪਨਾ ਦਿਵਸ ਹੈ, ਕੈਂਪ ਪਹਿਲਾ ਹੈ ਅੱਜ।
ਕੀ ਕਹਿਣਾ ਚਾਹੁੰਦੇ ਹੋ ਸ਼ਹਿਰ ਵਾਸੀਆਂ ਨੂੰ?
ਅਸੀਂ ਸ਼ਹਿਰ ਵਾਸੀਆਂ ਨੂੰ ਇਹ ਕਹਿੰਦੇ ਹਾਂ ਕਿ ਆਪਣੀ ਸਿਹਤ ਦਾ ਧਿਆਨ ਰੱਖਣ ਤੇ ਲੋਕ ਆ ਕੇ ਇਸ ਕੈਂਪ ਦਾ ਵੱਧ ਤੋਂ ਵੱਧ ਫਾਇਦਾ ਉਠਾਉਣ।
ਗਿਆਨ ਸਾਗਰ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਗਿਆਨ ਸਾਗਰ ਨੂੰ ਕਹਿੰਦੇ ਆ ਵੀ ਜਿਹੜੇ ਗਰੀਬ ਲੋਕ ਹੈ, ਉਹਨਾਂ ਦਾ ਉਹਨਾਂ ਦੀ ਮਦਦ ਕੀਤੀ ਜਾਵੇ, ਫ੍ਰੀ ਉਹ ਲੋਕਾਂ ਦੀ ਸੇਵਾ ਕਰਨ, ਜਿਹੜੇ ਜਿਹੜੇ ਆਪਣਾ ਮੈਂ ਆਪਣੇ ਇਲਾਜ ਕਰਾਉਣ ਦੇ ਵਿੱਚ ਅਸਮਰੱਥ ਹੈ।
ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ, ਪਟੇਲ ਕਲੋਨੀ ਵਿੱਚ ਸ਼੍ਰੀ ਸੰਤੋਸ਼ੀ ਮਾਤਾ ਮੰਦਿਰ ਦੇ ਵਿੱਚ ਜਿੱਥੇ ਸਥਾਪਨਾ ਦਿਵਸ ਮਨਾਇਆ ਜਾ ਰਿਹਾ ਹੈ, ਉੱਥੇ ਮਾਤਾ ਜੀ ਦਾ ਜਨਮ ਦਿਵਸ ਵੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮੈਨੇਜਮੈਂਟ ਦੇ ਪ੍ਰਧਾਨ ਜੀ ਅਤੇ ਸਾਰੇ ਮੈਂਬਰਾਂ ਵੱਲੋਂ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਮੈਨੂੰ ਵੀ ਹਰ ਸਾਲ ਇੱਥੇ ਆਉਣ ਦਾ ਮੌਕਾ ਮਿਲਦਾ ਹੈ। ਦੋ ਹਜ਼ਾਰ ਇੱਕੀ 'ਚ ਵੀ ਇਸ ਵਾਰਡ 'ਚ ਜਦੋਂ ਮੈਂ ਚੋਣ ਲੜੀ ਤਾਂ ਇਸ ਮਾਤਾ ਜੀ ਦੇ ਮੰਦਿਰ 'ਚ ਆਸ਼ੀਰਵਾਦ ਲੈ ਕੇ ਮੈਂ ਚੋਣ ਲੜੀ ਔਰ ਮੈਨੂੰ ਨਾ ਕੇਵਲ ਪੂਰੇ ਇਲਾਕੇ ਨੇ ਸਾਥ ਦਿੱਤਾ, ਬਲਕਿ ਮਾਤਾ ਜੀ ਦਾ ਵੀ ਆਸ਼ੀਰਵਾਦ ਮੇਰੇ ਨਾਲ ਰਿਹਾ। ਜਿੱਥੇ ਮੈਂ ਮੈਨੇਜਮੈਂਟ ਦਾ, ਜੋ ਅੱਜ ਉਹਨਾਂ ਨੇ ਸਾਡਾ ਇੰਨਾ ਮਾਣ ਸਤਿਕਾਰ ਦਿੱਤਾ, ਮੈਂ ਆਪਣੇ ਵੱਲੋਂ, ਮੇਰੇ ਨਾਲ ਆਏ ਸਾਥੀਆਂ ਵੱਲੋਂ ਮੈਨੇਜਮੈਂਟ ਦਾ, ਪ੍ਰਧਾਨ ਜੀ ਦਾ, ਸਾਰੇ ਮੈਂਬਰਾਂ ਦਾ ਧੰਨਵਾਦ ਕਰਦਾ। ਉੱਥੇ ਅੱਜ ਮਾਤਾ ਜੀ ਦੇ ਇਸ ਪਵਿੱਤਰ ਤਿਉਹਾਰ ਜਨਮ ਦਿਨ ਦੀ ਲੱਖ ਲੱਖ ਵਧਾਈ ਦਿੰਦਾ ਔਰ ਉੱਥੇ ਅੱਜ ਇੱਕ ਨੇਕ ਕੰਮ ਗਿਆਨ ਸਾਗਰ ਹਸਪੀਟਲ ਦੇ ਨਾਲ ਮਿਲ ਕੇ ਮੈਨੇਜਮੈਂਟ ਵੱਲੋਂ ਇੱਕ ਮੈਡੀਕਲ ਕੈਂਪ ਲਾਇਆ ਗਿਆ, ਜਿਸ ਦੇ ਵਿੱਚ ਤਕਰੀਬਨ ਸਾਰੇ ਹੀ ਡਾਕਟਰਸ ਸਾਹਿਬਾਨ ਪਹੁੰਚੇ, ਉਹਨਾਂ ਦਾ ਸਟਾਫ ਪਹੁੰਚਿਆ, ਸੈਂਕੜੇ ਲੋਕਾਂ ਨੇ ਇੱਥੋਂ ਅ, ਮਰੀਜ਼ਾਂ ਨੇ ਇਸ ਦਾ ਕੈਂਪ ਦਾ ਫਾਇਦਾ ਲਿਆ। ਇਸ ਨੇਕ ਕੰਮ ਵਾਸਤੇ ਵੀ ਮੈਂ ਮੈਨੇਜਮੈਂਟ ਦਾ ਧੰਨਵਾਦ ਕਰਦਾ ਔਰ ਅੱਜ ਇਸ ਪਵਿੱਤਰ ਦਿਹਾੜੇ ਦੀ ਪੂਰੇ ਇਲਾਕੇ ਨੂੰ ਵਧਾਈ ਦਿੰਦਾ ਔਰ ਮਾਤਾ ਜੀ ਦਾ ਆਸ਼ੀਰਵਾਦ ਪੂਰੇ ਇਲਾਕੇ ਦੇ ਇਸ ਤਰ੍ਹਾਂ ਬਣਿਆ ਰਹੇ। ਜੈ ਮਾਤਾ ਦੀ।
ਦੁਬਾਰਾ।
ਹਾਂ, ਦੁਬਾਰਾ ਕਰੋ।
ਮੈਂ ਪ੍ਰੀਤਮ ਸਿੰਘ, ਪਬਲਿਕ ਰਿਲੇਸ਼ਨ ਅਫਸਰ, ਗਿਆਨ ਸਾਗਰ। ਅੱਜ ਬਹੁਤ ਹੀ ਖੁਸ਼ੀ ਮਹਿਸੂਸ ਕਰਦਾ ਕਿ ਅੱਜ ਮਾਤਾ ਜੀ ਦੇ ਇਕਤਾਲੀਵੇਂ ਸਥਾਪਨਾ ਦਿਵਸ ਦੇ ਉੱਤੇ, ਜਿਵੇਂ ਗੁਰਬਾਣੀ ਜਿਹੜਾ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ, ਅਕਾਲ ਪੁਰਖ ਨੇ ਅਪਾਰ ਕਿਰਪਾ ਕੀਤੀ ਹੈ। ਇਸ ਮੰਦਰ ਦੀ ਉਸ ਕਮੇਟੀ ਨੇ ਅਤੇ ਐਂਟੀ ਕਰਪਸ਼ਨ ਐਂਟੀ ਕ੍ਰਾਈਮ ਦੀ ਟੀਮ ਨੇ ਸਾਰਿਆਂ ਰਲ ਕੇ ਅੱਜ ਗਿਆਨ ਸਾਗਰ ਦੇ ਹਸਪਤਾਲ ਦੇ ਸਹਿਯੋਗ ਨਾਲ ਇੱਥੇ ਮੈਡੀਕਲ ਕੈਂਪ ਲਾਇਆ ਗਿਆ, ਜਿਹਦੇ ਵਿੱਚ ਕੋਈ ਡੇਢ ਦੋ ਸੌ ਤੋਂ ਵੱਧ ਮਰੀਜ਼ਾਂ ਨੂੰ ਚੈੱਕ ਕੀਤਾ ਗਿਆ, ਜਿਹਦੇ ਵਿੱਚ ਆਰਥੋ ਦੇ, ਮੈਡੀਸਨ ਦੇ, ਈ ਐਨ ਟੀ ਦੇ ਅਤੇ ਬਾਕੀ ਡਾਕਟਰਾਂ ਨੇ ਵੀ ਆ ਕੇ ਇੱਥੇ ਕੀਤਾ। ਸਾਡਾ ਟੀਚਾ ਇੱਕ ਇਹੀ ਹੈ, ਕਿਉਂਕਿ ਗਿਆਨ ਸਾਗਰ ਸਾਡੇ ਵਾਸਤੇ, ਇਸ ਇਲਾਕੇ ਵਾਸਤੇ ਇੱਕ ਵਰਦਾਨ ਹੈ, ਜਿਹੜਾ ਕਿ ਪਿੱਛੇ ਬੰਦ ਹੋ ਗਿਆ ਸੀ। ਲੋਕਾਂ ਦੇ ਮਨਾਂ ਦੇ ਵਿੱਚ ਇਹੀ ਸੀਗਾ ਵੀ ਇਹ ਚੱਲਦਾ ਨਹੀਂ ਚੱਲਦਾ, ਪਰ ਜਿੱਦਣ ਤੋਂ ਅਸੀਂ ਇਹ ਕੈਂਪਾਂ ਦੀ ਲੜੀ ਸ਼ੁਰੂ ਕੀਤੀ ਹੈ, ਲੋਕ ਜਾਗਰੂਕ ਹੋਏ ਨੇ, ਲੋਕ ਉੱਥੇ ਆਉਣ ਲੱਗੇ ਨੇ। ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਸਾਰਾ ਇਲਾਕਾ ਨੂੰ, ਤੁਹਾਡਾ ਆਪਣਾ ਹਸਪਤਾਲ ਹੈ, ਬਹੁਤ ਹੀ ਘੱਟ ਰੇਟਾਂ 'ਤੇ ਬਹੁਤ ਹੀ ਸਸਤਾ ਅਤੇ ਵਧੀਆ ਡਾਕਟਰ ਸਾਡੇ ਕੋਲ ਹੈ, ਕਿਉਂਕਿ ਸਾਡੇ ਕੋਲ ਚਾਰ ਕਾਲਜ ਚੱਲ ਰਹੇ ਨੇ। M B B S college ਚੱਲ ਰਿਹਾ, ਨਰਸਿੰਗ ਕਾਲਜ ਚੱਲ ਰਿਹਾ, ਬੀ ਡੀ ਐਸ ਕਾਲਜ ਚੱਲ ਰਿਹਾ, ਫਿਜ਼ੀਓਥੈਰੇਪੀ ਕਾਲਜ ਰਿਹਾ, ਜਿੱਥੇ ਹਜ਼ਾਰਾਂ ਹੀ ਬੱਚੇ ਪੜ੍ਹ ਕੇ ਜਾ ਰਹੇ ਨੇ। ਇਹ ਸਾਡੇ ਇਲਾਕੇ ਨੂੰ ਵੀ ਚਾਹੀਦਾ ਕਿ ਅਸੀਂ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾ ਕੇ ਡਾਕਟਰ ਬਣਾਈਏ। ਸਾਨੂੰ ਖੁਸ਼ੀ ਹੈ ਸਾਡੀ ਬੱਚੀ ਆਈ ਏ ਐਸ ਸਿਲੈਕਟ ਹੋਈ ਹੈ ਅਤੇ ਅੱਜ ਡਿਊਟੀ ਕਰ ਰਹੀ ਹੈ। ਇਹ ਸਾਡੇ ਇੱਕ ਰਾਜਪੁਰੇ ਦਾ ਮਾਣ ਹੈ। ਸਾਡਾ ਬੱਚਾ ਕੋਈ ਉੱਚੀ ਬੁਲੰਦੀਆਂ 'ਤੇ ਪਹੁੰਚਦਾ, ਉਹ ਸਾਰੇ ਇਲਾਕੇ ਦੇ ਮਾਣ, ਮਾਂ ਦਾ ਮਾਣ ਹੁੰਦੇ ਹੁੰਦਾ, ਇਲਾਕੇ ਨੂੰ ਮਾਣ ਹੁੰਦਾ। ਮੈਂ ਗਿਆਨ ਸਾਗਰ ਵੱਲੋਂ ਸਾਰੀ ਕਮੇਟੀ ਨੂੰ, ਸਾਰੇ ਸੱਜਣਾਂ ਨੂੰ ਲੱਖ ਲੱਖ ਵਧਾਈ ਦਿੰਦਾ ਅਤੇ ਬਹੁਤ ਬਹੁਤ ਧੰਨਵਾਦ। ਜੈ ਸੰਤੋਸ਼ੀ ਮਾਤਾ।